ਮਰਹੂਮ ਆਗੂ ਸਾਬਕਾ ਖੇਤੀਬਾੜੀ ਮੰਤਰੀ jathedar tota singh ਵੱਲੋਂ ਹਲਕਾ Dharamkot ਵਿੱਚ ਸ਼ੁਰੂ ਸੇਵਾ ਨਿਰੰਤਰ ਜਾਰੀ ਹੈ। ਇਸੇ ਪਰੰਪਰਾ ਨੂੰ ਅੱਗੇ ਤੋਰਦਿਆਂ ਹੋਇਆਂ ਹਲਕਾ Dharamkot ਤੋਂ ਇੰਚਾਰਜ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਹਲਕਾ Dharamkot ਤੋਂ ਸਮੂਹ ਵਰਕਰਾਂ, ਅਹੁਦੇਦਾਰਾਂ, ਸੰਗਤਾਂ ਵੱਲੋਂ ਭੇਜੀ ਲੰਗਰ ਸਮੱਗਰੀ ਦੇ ਭਰੇ ਟਰੱਕਾਂ ਨੂੰ ਅੱਜ darbar sahib ਦੇ ਲਈ ਰਵਾਨਾ ਕੀਤਾ ਹੈ। ਇਸ ਮੌਕੇ ਉੱਤੇ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਕਿਹਾ ਕਿ ਇਹ ਸੇਵਾ ਮਰਹੂਮ ਆਗੂ ਮੇਰੇ ਪਿਤਾ ਸਵਰਗਵਾਸੀ jathedar tota singh ਵੱਲੋਂ ਸ਼ੁਰੂ ਕੀਤੀ ਗਈ ਸੀ। ਇਹ ਸੇਵਾ ਉਸੇ ਤਰ੍ਹਾਂ ਹੀ ਨਿਰੰਤਰ ਜਾਰੀ ਰਹੇਗੀ। ਉਹਨਾਂ ਕਿਹਾ ਹੈ ਕਿ ਹਰ ਸਾਲ ਹਲਕੇ ਵਿੱਚੋਂ darbar sahib amritsar ਲਈ ਲੰਗਰਾਂ ਲਈ ਰਸਦ ਨਿਰਵਿਘਨ ਭੇਜੀ ਜਾਵੇਗੀ। ਇਸ ਮੌਕੇ ਉੱਤੇ ਉਹਨਾਂ ਹਲਕੇ ਦੀ ਸਮੂਹ ਸੰਗਤ ਦਾ ਧੰਨਵਾਦ ਕੀਤਾ ਹੈ।
ਡਾਕਟਰ ਸਾਹਿਬ, ਜੋ ਜਾਣਕਾਰੀ ਅੱਜ ਜਿਹੜਾ ਸੰਗਤ ਵੱਲੋਂ ਜਿਹੜਾ ਹਲਕੇ ਵਿੱਚੋਂ ਰਾਸ਼ਨ ਇਕੱਠਾ ਕਰਕੇ darbar sahib ਭੇਜਿਆ ਜਾ ਰਿਹਾ।
ਬਿਲਕੁਲ ਜੀ, ਅੱਜ ਅਸੀਂ ਸਾਰੇ ਹੀ Dharamkot ਹਲਕੇ ਦੇ ਵਿਧਾਨ ਸਭਾ ਹਲਕਾ Dharamkot ਜ਼ਿਲ੍ਹਾ ਮੋਗੇ ਦੇ ਇਕੱਤਰਤ ਹੋਈ ਹੈ ਸੰਗਤ। ਵੱਡੇ ਰੂਪ ਵਿੱਚ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਹਰ ਸਾਲ ਦੀ ਤਰ੍ਹਾਂ ਪਾਇਆ। ਜਿਸ ਜਿਸ ਤਰ੍ਹਾਂ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਸਰਦਾਰ tota singh ਜੀ ਦੀ ਅਗਵਾਈ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਲੰਗਰਾਂ ਦੇ ਵਿੱਚ ਸਾਲ ਦੀ ਜਿਹੜੀ ਚੇਤ ਦੀ ਪਹਿਲੀ ਸੰਗਰਾਂਦ ਹੁੰਦੀ ਹੈ, ਉੱਥੇ ਲੰਗਰ ਪਾਣੀ ਪਹੁੰਚਦਾ ਕਰਦੇ ਆ ਔਰ ਸੱਚੇ ਪਾਤਸ਼ਾਹ ਦੇ ਦਰ ਦੇ ਉੱਪਰ ਜਿਹੜਾ ਲੰਗਰ ਤਿਆਰ ਹੁੰਦਾ, ਸੱਤ ਵਜੇ ਅਰਦਾਸ ਬੇਨਤੀ ਜਿਹੜੀ ਹੁੰਦੀ ਹੈ, ਉਹਦੇ ਵਿੱਚ Dharamkot ਦੇ ਸਾਰੇ ਹਲਕਾ ਜਿੰਨੇ ਵੀ ਆਉਂਦੇ ਵੀਰ ਉੱਥੇ ਖੜੇ ਹੁੰਦੇ ਆ ਔਰ ਉਹਦੇ ਵਿੱਚ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਤਿਲ ਫੁੱਲ ਜਿਹੜੇ ਵੀ ਵੀਰ ਨੇ ਪਾਇਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆ। ਅੱਜ ਟਰੱਕਾਂ ਦੇ ਵਿੱਚ ਜਿਹੜਾ ਸਮਾਨ ਜਾ ਰਿਹਾ ਔਰ ਜਿਸ ਤਰ੍ਹਾਂ ਦੇ ਸਾਨੂੰ ਉਹਨਾਂ ਨੇ ਲਿਖਾ ਕੇ ਜਾਂ ਲਿਖ ਕੇ ਦਿੱਤਾ ਕਿ ਵੀ ਆਹ ਆਹ ਚੀਜ਼ਾਂ ਦੀ ਜ਼ਰੂਰਤ ਹੈ, ਤੇ ਸੰਗਰਾਂਦ ਵਾਲੇ ਦਿਨ ਕੁਦਰਤੀ ਗੱਲ ਆ, ਸੰਗਤ ਵੀ ਬਹੁਤ ਵੱਡੇ ਰੂਪ 'ਚ ਪਹੁੰਚਦੀ ਹੈ, ਤਾਂ ਉਹਨਾਂ ਦੇ ਵਾਸਤੇ ਜਿਹੜਾ ਇਹ ਚੌਦਾਂ ਤਰੀਕ ਦਾ ਲੰਗਰ ਤਿਆਰ ਹੋਊਗਾ, ਉਹ darbar sahib ਦੇ ਵਿੱਚ ਜਿਹੜਾ ਲੰਗਰਾਂ ਦੇ ਵਿੱਚ ਤਿਆਰ ਹੋਣਾ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਲੰਗਰਾਂ 'ਚ, ਉਹ Dharamkot ਦੀ ਸੰਗਤ ਵੱਲੋਂ ਭੇਜੇ ਗਏ ਸਮਾਨ ਦੇ ਰਾਹੀਂ ਜਿਹੜਾ ਤਿਆਰ ਹੋਣਾ। ਤੇ ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੁੰਦੀ ਆ ਔਰ ਅਸੀਂ ਬੇਨਤੀ ਵੀ ਕਰਾਂਗੇ ਵੀ ਜਿਸ ਤਰ੍ਹਾਂ ਸ਼੍ਰੋਮਣੀ akali dal ਨੇ ਇੱਕ ਪਰੰਪਰਾ ਤੋਰੀ ਸੀ ਕਿ ਹਰੇਕ ਹਲਕਾ ਹਰ ਸੰਗਰਾਂਦ ਤੇ ਆਪਣੀ ਆਪਣੀ ਡਿਊਟੀ ਨਿਭਾਉਂਦਾ ਸੀ, ਤੇ ਉਹ ਪਰੰਪਰਾ ਨੂੰ ਮੁੜ ਤੋਂ ਲਾਗੂ ਕੀਤਾ ਜਾਵੇ। ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਜ਼ਰੂਰ ਇਸ ਗੱਲ ਨੂੰ ਤਵੱਜੋ ਚ ਲੈਣ ਔਰ ਨਾਲ ਅਸੀਂ ਜ਼ਰੂਰ ਬੇਨਤੀ ਕਰਾਂਗੇ ਵੀ ਜਿਹੜੇ ਵੀ ਸੱਜਣਾਂ ਨੇ ਬਹੁਤ ਸਹਿਯੋਗ ਪਾਇਆ, ਉਹਦੇ ਨਾਲ ਖਾਸ ਤੌਰ ਤੇ ਧੰਨਵਾਦ। ਔਰ ਇਹ ਨਹੀਂ ਕਿ ਇਕੱਲਾ ਸਮਾਨ ਭੇਜ ਕੇ ਅਸੀਂ ਵੀ ਇਹ ਆਪਾਂ ਸਾਰੇ ਘਰਾਂ ਨੂੰ ਚਲੇ ਜਾਣਾ, ਬਲਕਿ ਸਾਰੇ ਉੱਥੇ ਪਹੁੰਚ ਰਹੇ ਆ। ਕੱਲ੍ਹ ਨੂੰ ਆਪਦੇ ਵੱਲੋਂ ਜਿਵੇਂ ਸਬਜ਼ੀ ਕੱਟਣ ਅਤੇ ਹੋਰ ਸੇਵਾ ਜਿਹੜੀ ਆ ਉਹ ਨਿਭਾਉਣਗੇ ਸ਼ਾਮ ਨੂੰ, ਔਰ ਤੜਕੇ ਵਾਸਤੇ ਲੰਗਰਾਂ ਦੀ ਜਿਹੜੀ ਤਿਆਰੀ ਆ ਕੱਲ੍ਹ ਸ਼ਾਮ ਨੂੰ ਜਿਹੜੀ ਹੋਣ ਹੋ ਜਾਣੀ ਹੈ, ਉਹਦੇ ਵਾਸਤੇ ਜਿਹੜੀ ਸੇਵਾ ਵੀ ਕਰਨਗੇ ਔਰ ਉੱਥੇ ਬਕਾਇਦਾ ਇਹਨਾਂ ਦੇ ਵਾਸਤੇ ਰਹਿਣ ਵਾਸਤੇ ਵੀ ਇੰਤਜ਼ਾਮ ਕੀਤੇ ਗਏ ਆ। ਔਰ ਸਾਰਾ ਸੰਗਤ ਉੱਥੇ ਆਪਦੇ ਵੱਲੋਂ ਜਿਹੜਾ ਤਿਲ ਫੁੱਲ ਲੈ ਕੇ ਗਈ ਆ, ਉਹਨੂੰ ਜਿਹੜਾ ਉਹਨੂੰ ਮਤਲਬ ਭੋਜਨ ਵਿੱਚ ਤਿਆਰ ਕਰਕੇ ਉਹ ਵੀ ਸਾਰਾ ਸੰਗਤਾਂ ਆਪ ਵਰਤਾਉਣ ਵਾਸਤੇ ਵੀ ਆਪਦੇ ਵੱਲੋਂ ਸੇਵਾ ਨਿਭਾਉਣਗੀਆਂ। ਇਸ ਵਾਸਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਆਈ ਹੋਈ ਸਾਰੀ ਸੰਗਤ ਦਾ ਧੰਨਵਾਦ।
ਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਵੀਰਾਂ ਕੋਲੇ ਨਹੀਂ ਵੀ ਸੁਨੇਹਾ ਪਹੁੰਚਿਆ, ਉਹ ਗਾਂਹ ਵਾਲੇ ਸਮੇਂ ਵਾਸਤੇ ਜ਼ਰੂਰ ਤਿਆਰ ਰਹਿਣ। ਇਸੇ ਤਰ੍ਹਾਂ ਨਿਰੰਤਰ ਸੇਵਾ ਇਹ ਜਾਰੀ ਰਹੂਗੀ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ Dharamkot ਹਲਕਾ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਸਥਾਨ ਦੇ ਨਾਲ ਇਸੇ ਤਰ੍ਹਾਂ ਜੁੜਿਆ ਰਹੇ। ਬਹੁਤ ਬਹੁਤ ਸਭ ਦਾ ਧੰਨਵਾਦ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਹਲਕਾ Dharamkot ਵੱਲੋਂ ਜਿਹੜਾ ਲੰਗਰ ਵਿੱਚ ਸੇਵਾ ਪਾਉਣ ਲਈ ਜਿਹੜਾ ਰਾਸ਼ਨ ਲੈ ਕੇ ਸੰਗਤਾਂ ਜਾ ਰਹੀਆਂ, ਬਰਾੜ ਸਾਹਿਬ ਦੀ ਗਾਈ।
ਜੋ ਅੱਜ ਇਹ ਮੈਂ ਸਮਝਦਾ ਬਹੁਤ ਸ਼ੁਭ ਦਿਹਾੜਾ ਹੈ, ਕਿਉਂਕਿ ਮਾਨਯੋਗ ਸਵਰਗੀ jathedar tota singh ਜੀ, ਜਿਨ੍ਹਾਂ ਨੇ ਕਿ ਪਰੰਪਰਾ ਦੀ ਸ਼ੁਰੂਆਤ ਕੀਤੀ ਸੀ ਔਰ ਉਹਨਾਂ ਦਾ ਮੰਨਦਾ ਸੀ ਵੀ ਹਰ ਘਰ ਦੇ ਵਿੱਚੋਂ ਤਿਲ ਫੁੱਲ ਜੋ ਵੀ ਆ ਗੁਰੂ ਕੇ ਲੰਗਰਾਂ ਦੇ ਵਿੱਚ ਪਵੇ, ਔਰ ਉਹਨਾਂ ਨੇ ਆਪਣੇ ਹਲਕੇ ਨੂੰ ਇਸ ਲਈ ਤੇ ਤੋਰਿਆ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਰੇ ਹਲਕੇ ਦੇ ਆਗੂ ਸਾਹਿਬਾਨ ਔਰ ਵਰਕਰ ਸਾਹਿਬਾਨਾਂ ਨੇ ਮਿਲ ਕੇ ਬਰਜਿੰਦਰ ਸਿੰਘ ਮੱਖਣ ਬਰਾੜ ਹਲਕਾ ਇੰਚਾਰਜ Dharamkot ਦੀ ਅਗਵਾਈ ਦੇ ਵਿੱਚ ਇਹ ਤਿਲ ਫੁੱਲ ਜਿਹੜਾ ਇਕੱਠਾ ਕਰਕੇ ਉਹ ਗੁਰੂ ਕੇ ਲੰਗਰਾਂ ਦੇ ਵਿੱਚ ਲੈ ਕੇ ਜਾ ਰਹੇ ਆ, ਕਿਉਂਕਿ ਜਿੱਥੋਂ ਸਾਨੂੰ ਸਾਰੀਆਂ ਬਖਸ਼ਾਂ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਵੱਲੋਂ ਮਿਲਦੀਆਂ ਹਨ ਔਰ ਉਸ ਗੁਰੂ ਘਰ ਦੇ ਵਿੱਚ ਉੱਥੇ ਪਹੁੰਚ ਕੇ ਸਾਰਿਆਂ ਨੂੰ ਜਿਹੜੀ ਇਹ ਸੇਵਾ ਦਾ ਕਰਨ ਦਾ ਮੌਕਾ ਮਿਲਿਆ, ਉਹ ਬੜੇ ਭਾਗਾਂ ਵਾਲਾ ਹੈ ਹਲਕਾ ਤੇ ਜਿਨ੍ਹਾਂ ਨੂੰ ਇਹ ਸੇਵਾ ਦਾ ਮੌਕਾ ਮਿਲ ਰਿਹਾ, ਔਰ ਸਾਰਿਆਂ ਨੂੰ ਇਸ ਦੇ ਵਿੱਚ ਵੱਧ ਚੜ੍ਹ ਕੇ ਕੱਲ੍ਹ ਨੂੰ ਸੇਵਾ ਦੇ ਵਿੱਚ ਹਾਜ਼ਰ ਹੋਣ ਦੀ ਬੇਨਤੀ ਕਰਦੇ ਹਾਂ, ਕਿਉਂਕਿ ਅਜਿਹੇ ਸਮੇਂ ਜਿਹੜੇ ਬਾਰ-ਬਾਰ ਨਹੀਂ ਮਿਲਦੇ ਔਰ ਕਰਮਾਂ ਦੇ ਨਾਲ ਹੀ ਅਜਿਹੀਆਂ ਘੜੀਆਂ ਆਉਂਦੀਆਂ ਹਨ।
ਸਰਪੰਚ ਸਾਹਿਬ, ਰਾਸ਼ਨ ਲੈ ਕੇ ਪਹੁੰਚੇ darbar sahib ਲੈ ਕੇ ਜਾਣ ਲਈ ਹਲਕੇ ਦੇ ਵਿੱਚੋਂ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਪਿੰਡਾਂ ਨੂੰ?
ਗੱਲ ਇਉਂ ਆ ਜੀ, ਕਿਉਂਕਿ ਜੋ ਲੰਮੇ ਸਮੇਂ ਤੋਂ ਸ਼੍ਰੋਮਣੀ akali dal ਨੇ ਇਹ ਪਹਿਲਾਂ ਹਲਕੇ ਵਾਈਜ਼ ਚਲਾਈ ਸੀਗੀ ਲੰਗਰ ਦੀ ਸੇਵਾ, ਪਰ ਸਤਿਕਾਰਯੋਗ jathedar tota singh ਜੀ, ਜਿਨ੍ਹਾਂ ਨੇ ਕਿ ਦੇਸੀ ਸਾਲ ਜਿਵੇਂ ਆਪਾਂ ਚੇਤ ਦੀ ਸੰਗਰਾਂਦ ਨੂੰ ਨਵਾਂ ਸਾਲ ਕਹਿੰਦੇ ਆ, ਇਹਨਾਂ ਨੇ ਪੱਕਾ ਹੀ darbar sahib ਤੋਂ ਇਹ ਸੇਵਾ ਲੈ ਲਈ ਸੀ ਸੰਗਰਾਂਦ ਦੀ, ਨਵੇਂ ਸਾਲ ਦੀ, ਕਿ ਅਸੀਂ ਸਾਡਾ ਹਲਕਾ ਜਿਹੜਾ Dharamkot ਆ ਉਹ ਚੇਤ ਦੀ ਸੰਗਰਾਂਦ ਨੂੰ ਹਲਕਾ Dharamkot ਹਰ ਸਾਲ ਇੱਥੇ ਜਾਣੀ ਕਿ ਗੁਰੂ ਕਾ ਲੰਗਰ ਲਾਇਆ ਕਰੂਗਾ। ਗੁਰੂ ਰਾਮਦਾਸ ਦੀ ਬੜੀ ਕਿਰਪਾ ਹੈ, ਜਿਉਂ ਪਰੰਪਰਾ ਚਲਾਈ ਆ ਤੇ ਅਸੀਂ ਚੇਤ ਦੀ ਸੰਗਰਾਂਦ ਦੀ ਹਲਕਾ Dharamkot ਤੋਂ ਇਹ ਸੇਵਾ ਲਈ ਆ ਤੇ ਅੱਜ ਵੀ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਉਹਨਾਂ ਦੇ ਫਰਜ਼ੰਦ ਸਰਦਾਰ ਬਲਜਿੰਦਰ ਸਿੰਘ ਮੱਖਣ ਬਰਾੜ ਦੀ ਅਗਵਾਈ ਦੇ ਵਿੱਚ ਇੱਥੇ ਗੁਰੂ ਘਰ ਸੇਵਾ ਵਾਸਤੇ ਆਏ ਆ ਤੇ ਅੱਜ ਲੰਗਰ ਸਾਰੀ ਦਿਹਾੜੀ ਹਲਕਾ Dharamkot ਵੱਲੋਂ ਚੱਲੂਗਾ।